ਅੱਜ ਉਹਦੀ ਲਾਈਨਾਂ ਦੀ ਅਸੀਂ ਨਵਾਂ ਚੇਂਜ ਕਰਕੇ ਨਵੀਆਂ ਲਾਈਨਾਂ ਪਾ ਰਹੇ ਹਾਂ। ਇਹ ਤੇਤੀ ਲੱਖ ਦਾ ਕੰਮ ਹੈ, ਜਿਹਦੇ ਵਿੱਚ ਸਾਰਾ ਮਹੱਲਾ ਸਾਰਾ ਕੰਪਲੀਟ ਹੋ ਜਾਣਾ, ਜਿਹਦੇ ਨਾਲ ਤਕਰੀਬਨ ਸਾਰੇ ਇਲਾਕਾ ਨਿਵਾਸੀਆਂ ਨੂੰ ਫਰੈਸ਼ ਤੇ ਔਰ ਸਾਫ਼ ਸੁਥਰਾ ਪਾਣੀ ਮਿਲੇਗਾ। ਪਹਿਲੇ ਸੀਵਰ ਪਾ ਦਿੱਤਾ ਸੀ, ਹੁਣ ਪਾਣੀ ਦੀ ਲਾਈਨ ਪਾਉਣ ਲੱਗਿਆ, ਕਿਉਂਕਿ ਬੜੀਆਂ ਪੁਰਾਣੀਆਂ ਲਾਈਨਾਂ ਪਈਆਂ, ਤਕਰੀਬਨ ਪੈਂਤੀ ਪੈਂਤੀ ਚਾਲੀ ਚਾਲੀ ਸਾਲ ਹੋ ਗਏ।
ਬੜਾ ਧੰਨਵਾਦ ਹੈ ਜੀ। ਅੱਜ ਤੱਕ ਸਾਡੀ ਸੁਣਵਾਈ ਨਹੀਂ ਹੋਈ, ਜੋ ਵੀ ਕੀਤਾ ਇਹਨਾਂ ਨੇ, ਬੱਗਾ ਸਾਹਿਬ ਜੀ ਨੇ ਕੀਤਾ। ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਅਮਨ ਬੱਗਾ ਜੀ ਦੇ, ਜਿਨ੍ਹਾਂ ਨੇ ਸਾਡੇ ਗਲੀ ਦਾ ਸੁਣਵਾਈ ਕੀਤੀ ਔਰ ਫਟਾਫਟ ਸਾਨੂੰ ਮਤਲਬ ਅ, ਜਲਦੀ ਜਲਦੀ ਸਾਡਾ ਕੰਮ ਕਰਵਾ ਰਹੇ। ਅਸੀਂ ਸਿਰਫ ਇੱਕ ਵਾਰ ਇਹਨਾਂ ਨੂੰ ਕੰਪਲੇਂਟ ਕੀਤੀ ਸੀ, ਤੁਹਾਡੇ ਗਲੀ ਦਾ ਸੀਵਰੇਜ ਦਾ ਔਰ ਪਾਣੀ ਦਾ ਬਹੁਤ ਬੁਰਾ ਹਾਲ ਸੀ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਇਹ ਸਾਡੀ ਡਿਮਾਂਡ ਸੀਗੀ ਪਾਣੀ ਦੀ ਤੇ ਸੀਵਰੇਜ ਦੇ ਪਾਈਪ ਦੀ, ਬਹੁਤ ਬੁਰਾ ਹਾਲ ਸੀ ਗਲੀ 'ਚ।
ਅੱਜ ਸਾਡੇ ਹਲਕੇ ਦੇ mla ਮਾਨਯੋਗ ਚੌਧਰੀ ਮਦਨ ਲਾਲ ਬੱਗਾ ਜੀ ਨੇ, ਜੋ ਕਿ ਸਾਡੀ ਅ, ਪੀਰੂ ਮਹੱਲੇ ਸ਼ਮਸ਼ਾਨ ਘਾਟ ਦੇ ਆਪੋਜ਼ਿਟ ਜਿੰਨੀਆਂ ਵੀ ਸਟਰੀਟਸ ਨੇ, ਉਹਦੇ ਵਿੱਚ ਸੀਵਰੇਜ ਅਸੀਂ ਪਵਾਤਾ ਸੀਗਾ ਅੱਜ ਤੋਂ ਦੋ ਤਿੰਨ ਮਹੀਨੇ ਪਹਿਲੇ। ਉੱਥੇ ਵਾਟਰ ਸਪਲਾਈ ਦਾ ਕੰਮ ਅੱਜ ਸ਼ੁਰੂ ਕਰਾਇਆ।